ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਬੰਟੀ ਪੰਜਾਬੀ ਵਲੌਗ ਜੀ। ਤੁਹਾਡੇ ਲਈ ਅੱਜ ਆਪਾਂ ਵੀਡੀਓ ਇਸ ਲਈ ਲੈ ਕੇ ਆਏ ਹਾਂ ਜੀ। ਦੱਸ ਦਈਏ ਤੁਹਾਨੂੰ, ਆਪਾਂ ਹੇਮਕੁੰਟ ਸਾਹਿਬ ਦੀ ਯਾਤਰਾ ਸ਼ੁਰੂ ਕਰ ਰਹੇ ਹਾਂ ਜੀ। ਉੱਤਰਾਖੰਡ ਦੇ ਵਿੱਚ ਜਿੰਨੀਆਂ ਵੀ ਜਗ੍ਹਾ ਹੋਣਗੀਆਂ ਧਾਰਮਿਕ, ਆਪਾਂ ਤੁਹਾਨੂੰ ਦਿਖਾਵਾਂਗੇ ਜੀ। ਤੇ ਕਿੱਥੋਂ ਕਿਹੜੇ ਰਸਤੇ ਦੇ ਰਾਹੀਂ ਤੁਸੀਂ ਆ ਸਕਦੇ ਹੋ ਜੀ, ਤੇ ਕਿੰਨਾ ਖਰਚਾ, ਕਿੰਨਾ ਬਜਟ ਆਉਂਦਾ ਜੀ, ਕਿੰਨੇ ਕਿਲੋਮੀਟਰ ਪੈਂਦਾ ਜੀ, ਤੇ ਮੋਟਰਸਾਈਕਲ 'ਚ ਕਿੰਨੇ ਦਾ ਸਾਡਾ ਤੇਲ ਲੱਗਿਆ, ਤੁਹਾਨੂੰ ਸਾਰਾ ਅਪਡੇਟ ਕਰਾਂਗੇ ਜੀ। ਇਹ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤੇ ਪਹਿਲਾਂ ਆਪਾਂ ਮੋਟਰਸਾਈਕਲ ਦੇ ਉੱਪਰ ਸਟਿੱਕਰ ਲਵਾ ਲਈਏ, ਵੀਰੇ ਦੀ ਦੁਕਾਨ ਤੇ ਜਾ ਕੇ ਸਟਿੱਕਰ ਲਵਾਵਾਂਗੇ ਜੀ ਯਾਤਰਾ ਦਾ, ਹੇਮਕੁੰਟ ਸਾਹਿਬ ਜੀ ਦਾ। ਤੇ ਸਟਿੱਕਰ ਲਵਾਉਣ ਤੋਂ ਬਾਅਦ ਕੱਲ ਆਪਾਂ ਸਵੇਰੇ ਮਾਰਨਿੰਗ ਤੁਰਾਂਗੇ ਜੀ 4 ਵਜੇ। ਲਓ ਜੀ, ਯਾਤਰਾ ਤੇ ਜਾਣ ਤੋਂ ਪਹਿਲਾਂ ਆਪਾਂ ਆਪਣੇ ਪਿੰਡ ਦੇ ਗੁਰਦੁਆਰੇ ਅਰਦਾਸ ਕਰਵਾਈ ਆ ਜੀ, ਸਰਬੱਤ ਦੇ ਭਲੇ ਦੀ ਆਪਾਂ ਅਰਦਾਸ ਕਰਵਾਈ ਆ। ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਜਿੰਨੇ ਵੀ ਮੇਰੀ ਵੀਡੀਓ ਨੂੰ ਦੇਖ ਰਹੇ ਨੇ, ਆਪਾਂ ਆਪਣੇ ਪਿੰਡ ਦੇ ਗੁਰਦੁਆਰੇ 'ਚ ਸਭ ਤੋਂ ਪਹਿਲਾਂ ਅਰਦਾਸ ਕਰਵਾਈ ਆ ਜੀ। ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਲਓ ਜੀ, ਹੇਮਕੁੰਟ ਸਾਹਿਬ ਦੀਆਂ ਤਿਆਰੀਆਂ ਹੋ ਗਈਆਂ ਨੇ ਤੇ ਹੁਣ ਆਪਾਂ ਮੋਟਰਸਾਈਕਲ ਚਮਕਾ ਲਈਏ ਜੀ। ਮੋਟਰਸਾਈਕਲ ਤੇ ਧੋ ਧੂ ਲਏ ਆਪਾਂ, ਤਿਆਰੀ ਕਰ ਲਈ, ਬੈਗ ਬੂਗ ਕੱਸ ਲਏ ਆ, ਬੈਗ ਸੁੱਕਣੇ ਪਾਤੇ ਜੀ, ਧੋ ਲਏ, ਕੱਪੜੇ ਕੁਪੜੇ ਪਾਈਏ ਬੈਗਾਂ ਦੇ ਵਿੱਚ, ਮੋਟਰਸਾਈਕਲ ਚਮਕਾ ਲਏ ਜੀ। ਹੁਣ ਤੁਹਾਨੂੰ ਹੇਮਕੁੰਟ ਸਾਹਿਬ ਤੋਂ ਆਪਾਂ ਲਾਈਵ ਵੀਡੀਓ ਦਿਖਾਉਂਦੇ ਰਵਾਂਗੇ ਜੀ। ਰਾਸਤੇ 'ਚ ਉੱਤਰਾਖੰਡ 'ਚ ਜਿੰਨੀਆਂ ਵੀ ਲੋਕੇਸ਼ਨਾਂ ਆਉਣਗੀਆਂ, ਆਪਾਂ ਤੁਹਾਨੂੰ ਨਾਲ ਦੀ ਨਾਲ ਅਪਡੇਟ ਕਰਦੇ ਰਵਾਂਗੇ ਜੀ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਨਵੀਆਂ ਵੀਡੀਓ ਦੇਖਣ ਲਈ। ਮੋਟਰਸਾਈਕਲ ਤਾਂ ਆਪਣੇ ਕੋਲੇ ਆ ਵੀ ਖੜਾ ਸੀਗਾ ਜੀ ਇੱਕ, ਤੇ ਆਪਾਂ ਲੈ ਕੇ ਚੱਲਾਂਗੇ ਦੂਜੇ ਵਾਲਾ ਮੋਟਰਸਾਈਕਲ ਆਪਣਾ, ਕਿਉਂਕਿ ਇਹਦਾ ਥੋੜਾ ਜਿਹਾ, ਆਹ ਦੇਖੋ ਜੀ, ਟਾਇਰ ਦਾ ਥੋੜਾ ਜਿਹਾ, ਟਾਇਰ ਇਹਦਾ ਕੰਮ ਹੋਣ ਵਾਲਾ ਟਾਇਰ ਦਾ, ਰਾਸਤੇ 'ਚ ਧੋਖਾ ਨਾ ਦੇਵੇ, ਇਸ ਕਰਕੇ ਆਪਾਂ ਦੂਜਾ ਮੋਟਰਸਾਈਕਲ ਲੈ ਕੇ ਚੱਲਾਂਗੇ ਜੀ। ਮੋਟਰਸਾਈਕਲ ਧੋ ਲਿਆ, ਲਿਸ਼ਕਾਂ ਮਾਰਦਾ ਹੁਣ ਤਾਂ ਪੂਰਾ। ਤਿਆਰੀ ਕਰ ਲਈਏ ਤੇ ਹੁਣ ਆਪਾਂ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ ਜੀ। ਆਪਾਂ ਮੋਟਰਸਾਈਕਲ ਲੈ ਕੇ ਜਾਣਾ ਵਾ, ਸਟਿੱਕਰ ਲਵਾ ਕੇ ਲਿਆਉਣੇ ਆ ਮੋਟਰਸਾਈਕਲ ਤੇ। ਸ਼੍ਰੀ ਹੇਮਕੁੰਟ ਸਾਹਿਬ ਜੀ ਦੇ ਮੂਹਰੇ ਆਪਾਂ ਸਟਿੱਕਰ ਲਾਵਾਂਗੇ ਮੋਟਰਸਾਈਕਲ ਤੇ। ਜੇ ਦੇਖਦੇ ਆ ਰਾਸਤੇ 'ਚ ਝੰਡਾ ਮਿਲ ਗਿਆ, ਆਪਾਂ ਝੰਡਾ ਵੀ ਲਾਉਣਾ ਵਾ ਮੋਟਰਸਾਈਕਲ ਤੇ ਹਜੇ। ਜੀ ਦੋਸਤੋ, ਆਪਾਂ ਹੇਮਕੁੰਟ ਸਾਹਿਬ ਦੀ ਯਾਤਰਾ ਤੋਂ ਪਹਿਲਾਂ ਜੀ ਆਪਾਂ ਪਹੁੰਚ ਚੁੱਕੇ ਹਾਂ ਵੀਰੇ ਕੋਲੇ ਸਟਿੱਕਰ ਲਵਾਉਣ ਲਈ ਮੋਟਰਸਾਈਕਲ ਤੇ ਜੀ। ਸਟਿੱਕਰ ਲਵਾ ਲਾਂਗੇ ਹੇਮਕੁੰਟ ਸਾਹਿਬ ਜੀ ਦਾ ਤੇ ਯਾਤਰਾ ਦਾ ਆਪਾਂ ਸਟਿੱਕਰ ਲਵਾਉਣਾ ਵਾ। ਉਸ ਤੋਂ ਬਾਅਦ ਕੱਲ ਸਵੇਰੇ ਮਾਰਨਿੰਗ ਆਪਾਂ 4 ਵਜੇ ਨਿਕਲਾਂਗੇ ਜੀ, ਗੁਰਦੁਆਰਾ ਸਾਹਿਬ ਜੀ ਦੀ ਯਾਤਰਾ ਸ਼ੁਰੂ ਕਰਾਂਗੇ ਹੇਮਕੁੰਟ ਸਾਹਿਬ ਜੀ ਦੀ। ਤੇ ਨਾਲ ਦੀ ਨਾਲ ਤੁਹਾਨੂੰ ਵੀਰੇ ਸਾਰੀਆਂ ਅਪਡੇਟ ਕਰਦੇ ਰਵਾਂਗੇ ਜੀ ਵੀਡੀਓ, ਵੀਡੀਓ ਨਾਲ ਜੁੜ ਜਾਓ ਜੀ। ਤੇ ਤੁਸੀਂ ਵੀਰੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤੁਹਾਨੂੰ ਉੱਤਰਾਖੰਡ ਦੇ ਵਿੱਚ ਜਿੰਨੀਆਂ ਵੀ ਲੋਕੇਸ਼ਨਾਂ ਨੇ ਸਾਰੀਆਂ ਅਪਡੇਟ ਕਰਦੇ ਰਵਾਂਗੇ ਜੀ। ਸਾਰੀਆਂ ਦੇ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਦਿਖਾਵਾਂਗੇ ਜੀ। ਤੇ ਤੁਸੀਂ ਵੀਰੇ ਜੋ ਆਪਣੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਮੇਰੀਆਂ ਆਉਣ ਵਾਲੀਆਂ ਸਾਰੀਆਂ ਵੀਡੀਓ ਦੇਖਣ ਲਈ। ਤੇ ਵੀਰੇ ਤੋਂ ਹੁਣ ਆਪਾਂ ਲਵਾ ਲਈਏ ਜੀ ਸਟਿੱਕਰ ਸ਼੍ਰੀ ਗੁਰਦੁਆਰਾ ਹੇਮਕੁੰਟ ਸਾਹਿਬ ਜੀ ਦੇ ਗੁਰੂ ਗੋਬਿੰਦ ਸਿੰਘ ਜੀ ਨੂੰ ਯਾਦ ਕਰਦੇ ਹੋਏ ਆਪਾਂ ਪਹਿਲੀ ਸ਼ੁਰੂਆਤ ਕਰ ਲਈਏ ਜੀ। ਤੇ ਕੱਲ ਆਪਾਂ ਮਾਰਨਿੰਗ 4 ਵਜੇ ਨਿਕਲ ਜਾਣਾ ਜੀ ਯਾਤਰਾ ਤੇ ਸਟਾਰਟਿੰਗ ਤੇ, ਤੇ ਨਾਲ ਦੀ ਨਾਲ ਤੁਹਾਨੂੰ ਵੀਰੇ ਆਪਾਂ ਅਪਡੇਟ ਕਰਦੇ ਰਵਾਂਗੇ ਜੀ ਵੀਡੀਓ ਰਾਹੀਂ। ਲਓ ਜੀ, ਵੀਰੇ ਨੇ ਲੋਗੋ ਕੱਢ ਲਿਆ ਜੀ ਆਪਦਾ ਕੰਪਿਊਟਰ ਦੇ ਉੱਪਰ। ਵੀਰਾ ਕਹਿੰਦਾ ਆਪਾਂ ਜਿਹੜੀ ਫੋਟੋ ਕਹੋਗੇ ਹੇਮਕੁੰਟ ਸਾਹਿਬ ਜੀ ਦੀ, ਉਹੀ ਫੋਟੋ ਦਾ ਸਟਿੱਕਰ ਬਣਾ ਦੇਣਾ ਜੀ। ਤੇ ਆਪਾਂ ਦੱਸਤੀ ਆ ਜੀ ਵੀਰੇ ਨੂੰ ਫੋਟੋ। ਉਹ ਦੇਖੋ ਜੀ, ਆਹ ਦੇਖੋ, hemkunt sahib yatra 2024। ਆਪਾਂ ਦੱਸਤਾ ਵੀਰੇ ਨੂੰ ਜੋ ਵੀ ਲਿਖਣਾ। ਤੇ ਹੁਣ ਇਹ ਆਪਾਂ ਨੂੰ ਸਟਿੱਕਰ ਕੱਟ ਕੇ ਦੇਣਗੇ ਜੀ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਇਹਨਾਂ ਦੇ ਕੰਮਕਾਰ ਦੇ ਵਿੱਚ ਵਾਧਾ ਹੋਵੇ ਜੀ, ਜੋ ਇਹ ਸ਼੍ਰੀ ਹੇਮਕੁੰਟ ਸਾਹਿਬ ਜੀ ਦਾ ਸਟਿੱਕਰ ਸਾਨੂੰ ਕੱਟ ਕੇ ਦੇ ਰਹੇ ਨੇ ਜੀ। ਮਸ਼ੀਨਾਂ ਲਾਈਆਂ ਹੋਈਆਂ ਵੀਰੇ ਨੇ, ਦੇਖੋ ਜੀ, ਮਸ਼ੀਨਾਂ ਲਾਈਆਂ ਹੋਈਆਂ ਵੀਰੇ ਨੇ, ਕਟਿੰਗ ਕਰਕੇ ਦੇ ਰਹੀਆਂ ਨੇ ਆਪਣੇ ਆਪ ਸਟਿੱਕਰ ਨੂੰ। ਉਸ ਤੋਂ ਬਾਅਦ ਲਵਾਉਂਦੇ ਆ ਜੀ। ਤੇ ਬਰਫ਼ ਥੋੜੀ ਜਿਹੀ ਜ਼ਿਆਦਾ ਪਈ ਹੋਈ ਆ ਜੀ ਇਸ ਵਾਰ, ਠੰਡ ਥੋੜੀ ਜ਼ਿਆਦਾ ਵਾ। ਤੁਹਾਨੂੰ ਆਪਾਂ ਨਾਲ ਦੀ ਨਾਲ ਵੀਡੀਓ 'ਚ ਦਿਖਾਵਾਂਗੇ ਜੀ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਰਿਸ਼ੀਕੇਸ਼ ਦੇ ਵਿੱਚ ਵੀ ਜਿੰਨੀਆਂ ਵੀ ਜਗ੍ਹਾ ਨੇ ਜੀ, ਗੁਰਦੁਆਰਾ ਪਾਉਂਟਾ ਸਾਹਿਬ ਜੀ ਦੇ ਵੀ ਦਰਸ਼ਨ ਕਰਵਾਵਾਂਗੇ ਆਪਾਂ ਤੁਹਾਨੂੰ। ਰਿਸ਼ੀਕੇਸ਼ ਦੇ ਵਿੱਚ ਵੀ ਜਿੰਨੀਆਂ ਜਗ੍ਹਾ ਨੇ ਜੀ, ਸਾਰੇ ਲక్ష్ਮਣ ਝੂਲਾ ਹੋ ਗਿਆ, ਸਾਰਾ ਕੁਝ ਦਿਖਾਵਾਂਗੇ ਜੀ। ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਦੀ ਨਾਲ ਤੁਹਾਨੂੰ ਹੁਣ ਮਿੱਤਰੋ ਵੀਡੀਓ ਆਉਂਦੀਆਂ ਰਹਿਣਗੀਆਂ। ਤੇ ਆਹ ਦੇਖੋ ਜੀ, ਵੀਰੇ ਨੇ ਸਟਿੱਕਰ ਲਾਤਾ ਆਪਣੇ ਮੇਨ ਲਾਈਟ ਦੇ ਉੱਪਰ, ਹੇਮਕੁੰਟ ਸਾਹਿਬ ਯਾਤਰਾ 2024, ਤੇ ਨੀਚੇ ਆਪਣਾ ਚੈਨਲ ਦਾ ਲੋਗੋ ਆਈ ਆ, ਇਹਨੂੰ ਕਰ ਲਓ subscribe, Bunty Punjabi vlogs and travel. ਤੁਹਾਨੂੰ ਇੱਥੇ ਸਾਰੀਆਂ ਆਪਣੀਆਂ ਵੀਡੀਓ ਦਿਖ ਜਾਇਆ ਕਰਨਗੀਆਂ ਜੀ, ਜੋ ਨਾਲ ਦੀ ਨਾਲ ਆਪਾਂ ਪਾਉਂਦੇ ਰਵਾਂਗੇ ਜੀ। ਤੇ ਇੱਧਰ ਨੂੰ ਹੁਣ ਆਪਾਂ ਸਵੇਰੇ ਰਾਸਤਾ, ਇਹੀ ਆਪਣਾ ਮੇਨ ਰਾਸਤਾ ਜੀ, ਜਿੱਥੋਂ ਆਪਾਂ ਨਿਕਲਣਾ 4 ਵਜੇ ਪੂਰੇ ਰਾਈਟ ਆਪਾਂ ਨਿਕਲ ਜਾਣਾ ਜੀ ਗੁਰਦੁਆਰਾ ਸਾਹਿਬ ਜੀ ਦੀ ਯਾਤਰਾ ਲਈ। ਲੋ ਜੀ ਦੋਸਤੋ, ਆਪਾਂ ਸਟਿੱਕਰ ਲਵਾ ਲਿਆ ਜੀ, ਯਾਤਰਾ ਹੇਮਕੁੰਟ ਸਾਹਿਬ 2024 ਜੀ। ਸਟਿੱਕਰ ਆਪਣੇ ਮੋਟਰਸਾਈਕਲ ਤੇ ਲੱਗ ਚੁੱਕਿਆ ਜੀ ਗੁਰਦੁਆਰਾ ਸਾਹਿਬ ਜੀ ਦਾ। ਤੇ ਹੁਣ ਆਪਾਂ ਵੀਰੇ ਕੋਲੋਂ ਚੱਲਦੇ ਆਂ ਜੀ, ਤੇ ਥੋੜਾ ਜਿਹਾ ਹੋਰ ਵੀ ਸਮਾਨ ਖਰੀਦਣਾ ਬਾਜ਼ਾਰ ਦੇ ਵਿੱਚੋਂ ਖਾਣ ਪੀਣ ਦਾ। ਤੇ ਅਸੀਂ ਰਹਿਣਾ ਜੀ ਉੱਥੇ, ਥੋੜੇ ਦਿਨ ਲੱਗ ਜਾਣਗੇ ਸਾਨੂੰ, ਕਿਉਂਕਿ ਹੋਰ ਲੈ ਲਈਏ ਅਸੀਂ ਸਮਾਨ। ਚੱਲਦੇ ਆਂ ਦੁਕਾਨਾਂ ਦੇ ਉੱਪਰ, ਥੋੜਾ ਜਿਹਾ ਜਿਹੜਾ ਜ਼ਰੂਰੀ ਸਮਾਨ ਆ ਉਹ ਬੈਗਾਂ ਦੇ ਵਿੱਚ ਭਰਨ ਦੀ ਕੋਸ਼ਿਸ਼ ਕਰੀਏ ਹੁਣ ਅਸੀਂ ਜਲਦੀ ਤੋਂ ਜਲਦੀ। ਸਮਾਂ ਸਾਡੇ ਕੋਲੇ ਥੋੜਾ ਜਿਹਾ ਘੱਟ ਆ ਜੀ, ਸਵੇਰੇ ਅਸੀਂ 4 ਵਜੇ ਸਾਝਰੇ ਨਿਕਲਣਾ ਜੀ। ਜੋ ਸਭ ਤੋਂ ਮੇਨ ਜ਼ਰੂਰੀ ਸੀਗਾ ਸਾਡੇ ਲਈ ਸੀਗੀ ਤਰਪਾਲ, ਕਿਉਂਕਿ ਉਧਰਲੇ ਮੌਸਮ ਹੋ ਜਾਂਦਾ ਜੀ, ਬਰਸਾਤਾਂ ਦਾ ਮੌਸਮ ਆ ਜੀ, ਉਧਰ ਮੀਂਹ ਬਹੁਤ ਜ਼ਿਆਦਾ ਪੈਂਦੇ ਆ। ਕੁਝ ਪਿੰਡ ਤਾਂ ਐਸੇ ਆ ਜਿੱਥੇ ਮੀਂਹ ਪੈਂਦੇ ਰਹਿੰਦੇ ਆ। ਤੇ ਆਪਾਂ ਇੱਕ ਆਹ ਫਲੈਕਸ ਲੈ ਆਏ ਆ ਜੀ, ਇਹ ਆਪਾਂ ਬੈਗ ਢੱਕਾਂਗੇ, ਆਹ ਫਲੈਕਸ ਦੇ ਨਾਲ ਬੈਗ ਬੂਗ ਢੱਕ ਲਾਂਗੇ ਚੰਗੀ ਤਰ੍ਹਾਂ ਜਿੱਥੇ ਮੀਂਹ ਆਊਗਾ ਜੀ। ਲਓ ਜੀ ਦੋਸਤੋ, ਜੋ ਆਪਾਂ ਨੂੰ ਜ਼ਰੂਰੀ ਸਮਾਨ ਸੀਗਾ ਲੈ ਕੇ ਜਾਣਾ ਜੀ, ਉਹ ਆਪਾਂ ਦੁਕਾਨ ਤੇ ਪਹੁੰਚ ਚੁੱਕੇ ਆ ਜੀ। ਤੇ ਹੁਣ ਜਿਹੜਾ ਸਮਾਨ ਆਪਣਾ ਜ਼ਰੂਰੀ ਆ, ਉਹ ਆਪਾਂ ਕਢਾ ਲਈਏ ਜੀ, ਜੋ ਜੋ ਆਪਾਂ ਨੂੰ ਉੱਥੇ ਚਾਹੀਦਾ ਵਾ, ਠੀਕ ਆ ਜੀ, ਸਫ਼ਰ ਦੇ ਵਿੱਚ, ਕਿਉਂਕਿ ਉੱਧਰ ਥੋੜਾ ਜਿਹਾ ਵੀਰੇ ਮਹਿੰਗਾ ਮਿਲਦਾ ਵਾ, ਇਸ ਕਰਕੇ ਆਪਾਂ ਇੱਥੋਂ ਹੀ ਲੈ ਕੇ ਜਾਣਾ ਸਾਰਾ ਸਮਾਨ। ਇੱਕ ਤਾਂ ਆਪਾਂ ਲੈ ਲੈਂਦੇ ਆ ਗਲੂਕੋਨ ਡੀ, ਗਲੂਕੋਨ ਡੀ ਪਾਉਂਦੇ ਆ ਇੱਕ ਆਪਾਂ। ਥੋੜੇ ਜਿਹਾ ਆਪਾਂ ਬਿਸਕੁਟ ਪਵਾ ਲਈਏ ਵੀਰੇ, ਬਿਸਕੁਟ ਵੀ ਚਲੋ ਰਾਹ 'ਚ ਬੰਦਾ ਚਾਹ ਚੂ ਪੀ ਲੈਂਦਾ, ਤੇ ਬਿਸਕੁਟ ਆਪਾਂ ਥੋੜੇ ਜਿਹੇ ਪਵਾ ਲਈਏ ਜੀ।
ਆ ਵੀ ਲੈ ਲਈਏ ਇੱਕ ਅੱਧੇ ਭੁਜੀਏ ਦੇ ਪੈਕਟ ਲੈ ਲਈਏ ਜੀ ਆਪ। ਤੇ ਇਸ ਕਰਕੇ ਆਪਾਂ ਇੱਧਰੋਂ ਹੀ ਲੈ ਰਹੇ ਹਾਂ ਜੀ, ਉੱਧਰੋਂ ਥੋੜ੍ਹਾ ਜਿਹਾ ਮਹਿੰਗਾ ਮਿਲਦਾ ਸਮਾਨ ਇਹ ਜੀ। ਲੋ ਜੀ, ਆਪਣਾ ਸਮਾਨ ਰੈਡੀ ਕਰ ਲਈਏ ਜੀ। ਤੌਲੀਏ ਤੂਲੀਏ, ਪਜਾਮੇ ਪਜੂਮੇ ਆਪਾਂ ਲੈ ਆਏ ਜੀ ਨਵੇਂ। ਬਸ ਆ ਤਿੰਨ ਚਾਰ ਪਜਾਮੇ ਆਪਾਂ ਲੈ ਲਏ, ਨਿੱਕਰਾਂ ਲੈ ਲਈਆਂ ਜੀ ਰਾਤ ਨੂੰ ਪਾਉਣ ਲਈ। ਤੇ ਇੱਕ ਆਹ ਆਪਾਂ ਨਵਾਂ ਬੈਗ ਲੈ ਕੇ ਆਏ ਆ ਮੋਬਾਈਲ ਮੂਲ ਆਪਦਾ ਪਾਉਣ ਲਈ, ਮੱਠੀਆਂ, ਬਿਸਕੁਟ, ਆ ਡਿਸਪੋਜ਼ਲ ਲੈ ਲਏ ਜੀ ਆਪਾਂ। ਆ ਡਿਸਪੋਜ਼ਲ ਜ਼ਰੂਰੀ ਆ ਜੀ, ਮੈਗੀ ਮੂਗੀ ਬਣਾਵਾਂਗੇ ਆਪਾਂ ਆਪ ਹੀ ਆਪਦੇ ਰੂਮ ਦੇ ਵਿੱਚ ਸਾਰੀਆਂ ਮੈਗੀਆਂ ਮੂਗੀਆਂ। ਤੇ ਇਹ 'ਚ ਤਾਂ ਪਾ ਲਿਆ ਆਪਾਂ ਨਮਕ। ਤੇ ਬੈਗ ਦੀ ਪੈਕਿੰਗ ਕਰਦੇ ਆ ਜੀ ਹੁਣ, ਤੇ ਆਪਾਂ ਸਵੇਰੇ ਤੁਹਾਨੂੰ ਅਪਡੇਟ ਕਰਦੇ ਰਵਾਂਗੇ ਜੀ। ਨਵੀਆਂ ਵੀਡੀਓ ਸਾਰੀਆਂ ਮੇਰੀਆਂ ਆਉਣਗੀਆਂ ਡੇਲੀ ਹੇਮਕੁੰਟ ਸਾਹਿਬ ਜੀ ਤੋਂ। ਦੋਸਤੋ, ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ ਨਵੀਆਂ ਵੀਡੀਓ ਦੇਖਣ ਲਈ। ਆਪਾਂ ਤੁਹਾਨੂੰ ਉੱਤਰਾਖੰਡ ਦੇ ਵਧੀਆ ਵਧੀਆ ਜਗ੍ਹਾ ਦੇ ਵੀ ਦਰਸ਼ਨ ਕਰਾਵਾਂਗੇ। ਤੁਸੀਂ ਮੇਰੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਦੋਸਤੋ, ਆਪਾਂ ਤੁਹਾਨੂੰ ਦੱਸਾਂਗੇ ਜੀ ਕਿਹੜੇ ਰਾਹ ਜਾਣਾ ਜੀ, ਕਿਤੇ ਕਿੰਨਾ ਖਰਚਾ ਆਉਂਦਾ ਜੀ, ਹੇਮਕੁੰਟ ਸਾਹਿਬ ਦਾ ਕਿੰਨਾ ਟੋਟਲ ਸਾਡਾ ਖਰਚਾ ਆਇਆ ਮੋਟਰਸਾਈਕਲ ਤੇ ਜੀ, ਕਿੰਨੇ ਦਾ ਤੇਲ ਪਿਆ, ਸਾਰਾ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ ਜੀ ਵੀਡੀਓ ਦੇ ਵਿੱਚ। ਤੇ ਕਿਹੜੇ ਰਾਹ ਦੇ ਵਿੱਚ ਦੀ ਕਿੰਨੇ ਕਿਲੋਮੀਟਰ ਪੈਂਦਾ ਜੀ, ਕਿੱਧਰ ਦੀ ਤੁਸੀਂ ਜਾਣਾ, ਸਾਰਾ ਕੁਝ ਤੁਹਾਨੂੰ ਸਮਝਾਵਾਂਗੇ ਜੀ। ਨਾਲ ਦੀ ਨਾਲ ਆਪਾਂ ਤੁਹਾਨੂੰ ਅਪਡੇਟ ਕਰਦੇ ਰਵਾਂਗੇ ਜੀ ਵੀਡੀਓ ਨੂੰ। ਇਸ ਲਈ ਤੁਸੀਂ ਵੀਡੀਓ ਮੇਰੀਆਂ ਨਾਲ ਸਾਰੀਆਂ ਦੇਖਣ ਲਈ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ।